ਭਾਰਤ ਦੇ ਕਿਸਾਨਾਂ ਨੂੰ ਇਸ ਮੀਟਿੰਗ ਦੀ ਪੂਰੀਆਂ ਨਜ਼ਰਾਂ ਬਣਾਈਆਂ ਹੋਈਆਂ ਨੇ ਕਿ ਕੀ ਬਣਦਾ।
ਬਸ ਕੋਈ ਨਾ, ਤੁਸੀਂ ਕਰਨਾ ਸਟਾਰਟ ਕਰੋ, ਕਿਵੇਂ ਕਰਨਾ ਉੱਥੇ ਹੀ ਆ ਜਾਣਾ ਮੈਂ। ਆ ਜਾ।
ਤਾਂ ਮੈਨੂੰ ਲੱਗਦਾ ਵੀ ਖਾਸ ਕਰਕੇ ਅਸੀਂ ਜਿਹੜੀ ਇੰਨੀ ਤਕਲੀਫ ਦੇ ਵਿੱਚ 81 ਦਿਨਾਂ ਦੇ ਬਾਵਜੂਦ ਡੱਲੇਵਾਲ ਸਾਹਿਬ ਨੇ ਮੀਟਿੰਗ ਦੇ ਵਿੱਚ ਜਾਣ ਦਾ ਪ੍ਰਣ ਕੀਤਾ ਵੀ ਮੈਂ ਹਰ ਹਾਲਤ ਜਾਊਂਗਾ। ਹਮੇਸ਼ਾ ਇਹ ਸਵਾਲ ਉੱਠਦਾ ਹੁੰਦਾ ਕਿਸਾਨ ਆਗੂਆਂ ਤੇ ਬਈ ਇਹ ਲੜ ਤਾਂ ਰਹਿੰਦੇ ਨੇ, ਸੜਕਾਂ ਰੋਕ ਲੈਂਦੇ ਨੇ, ਪਰ ਜਦੋਂ ਟੇਬਲ ਤੇ ਜਾਣਾ ਹੁੰਦਾ ਆਪਦਾ ਪੱਖ ਨਹੀਂ ਰੱਖਦੇ।
ਉਹ ਯਾਰ ਨੀਚੇ ਕਰ ਲਾ ਇਹਨੂੰ, ਇੱਥੇ ਜੇ ਕਰ, ਇੱਥੇ ਜੇ ਕਰ ਲਾ ਨਾ, ਲੈ ਕਰ।
ਤਾਂ ਉਹ ਸਾਰੀਆਂ ਸਥਿਤੀਆਂ ਨੂੰ ਦੇਖਦੇ ਭਾਫਦੇ ਹੋਏ ਡੱਲੇਵਾਲ ਸਾਹਿਬ ਅੱਜ ਜਿਹੜੇ ਹਾਲਾਤਾਂ ਦੇ ਵਿੱਚ ਆਏ ਆ, ਲਗਭਗ 4 ਘੰਟੇ ਹੋ ਗਏ ਅਸੀਂ ਖਨੌਰੀ ਤੋਂ ਤੁਰਿਆਂ ਨੂੰ।
ਹਾਂ।
4 4.5 ਘੰਟਿਆਂ ਦੇ ਵਿੱਚ ਪੱਖ ਪੂਰਾ ਜ਼ੋਰ ਨਾਲ ਜਿਹੜੇ ਪੂਰੇ ਕਿਸਾਨਾਂ ਦਾ, ਦੇਸ਼ ਦੇ ਕਿਸਾਨਾਂ ਦਾ।
ਇੱਕ ਉਹਨਾਂ ਦੀ ਪੋਤਰੀ ਵੀ ਅਕਾਲ ਚਲਾਣਾ ਕਰ ਗਈ, ਉਹਦੇ ਬਾਵਜੂਦ ਪਹੁੰਚੇ ਆ।
ਆਹ ਉਹਨਾਂ ਦੀ ਪੋਤਰੀ ਸੀਗੀ, ਭੈਣ ਦੀ ਪੋਤਰੀ, ਤਾਂ ਉਹ ਬੜੀ ਹੋਣਹਾਰ ਬੱਚੀ ਸੀਗੀ, ਪੜ੍ਹਾਈ ਕਰ ਰਹੀ ਸੀ।
ਭਈ ਫੋਨ ਕਿਹਦਾ ਪਿੱਛੇ ਕਰੋ।
ਅਚਾਨਕ ਉਹਨਾਂ ਦੇ ਜਿਹੜੇ ਗੁਰਦਿਆਂ ਦੇ ਵਿੱਚੋਂ ਨੁਕਸ ਹੋਣ ਕਰਕੇ ਅੱਜ ਉਹਦੀ ਜੀਵਨ ਸਾਥੀ ਚੱਲ ਗਏ ਤੇ ਦੂਜੇ ਦਿਨ ਭੋਗ ਪਾ ਕੇ ਹਰਿਆਣੇ ਦੇ ਵਿੱਚ ਰੈਲੀ ਕਰ ਰਹੇ ਸੀਗੇ। ਅੱਜ ਅਚਾਨਕ ਬਣਦਾ ਸਾਰੇ ਪਰਿਵਾਰ ਨੂੰ ਸੰਸਕਾਰ 'ਚ ਸ਼ਾਮਲ ਹੋਣ ਲਈ ਸਾਡਾ ਵੀ ਫਰਜ਼ ਬਣਦਾ ਸਾਰੇ ਫੋਰਮ ਦੇ ਆਗੂਆਂ ਦਾ, ਪਰ ਜਿਹੜੇ ਦੇਸ਼ ਦੇ ਕਿਸਾਨਾਂ ਦੀ ਜਿਹੜੇ ਸਾਲ ਭਰ ਅਸੀਂ ਬਾਰਡਰਾਂ ਤੇ ਬੈਠੇ ਹਾਂ, ਉਹ ਜਿਹੜੀਆਂ ਮੀਟਿੰਗ ਤੇ ਨਜ਼ਰਾਂ ਲੱਗੀਆਂ ਨੇ, ਸਾਨੂੰ ਆਸ ਹੈ ਕੇਂਦਰ ਸਰਕਾਰ ਅੱਜ ਦੀ ਮੀਟਿੰਗ ਦੇ ਵਿੱਚ ਵਧੀਆ ਮਾਹੌਲ ਲਾਂਗੇ।
ਕੋਟਰ ਸਾਹਿਬ, ਕਿਹੜੇ ਕਿਹੜੇ ਮੰਤਰੀ ਆ ਰਹੇ ਆ, ਕੋਈ ਜਾਣਕਾਰੀ ਹੁਣ ਤੱਕ ਮਿਲੀ?
ਦੇਖੋ, ਮੰਤਰੀ ਹਜੇ ਸਾਨੂੰ ਪੂਰੀ ਜਾਣਕਾਰੀ ਨਹੀਂ, ਪਰ ਇੰਨੀ ਜ਼ਰੂਰ ਹੈ ਕਿ ਮੰਤਰੀ ਆ ਰਹੇ ਨੇ।
ਕਿੰਨਾ ਟਾਈਮ ਚੱਲੇਗੀ ਮੀਟਿੰਗ?
ਮੀਟਿੰਗ ਇਹ ਤਾਂ ਸਰਕਾਰ ਤੇ ਨਿਰਭਰ ਹੈ, ਇਹ ਸਾਡੇ ਵੱਲੋਂ ਤਾਂ ਜਾਣ ਸਾਰ ਕਹਿ ਦੇਣਾ ਐਮਐਸਪੀ ਗਰੰਟੀ ਕਾਨੂੰਨ ਬਣਨਾ, ਅਸੀਂ ਤਾਂ 5 ਮਿੰਟਾਂ 'ਚ ਆ ਜਾਂਗੇ। ਇਹ ਸਰਕਾਰ ਤੇ ਨਿਰਭਰ।
ਤਾਂ ਹੁਣ ਹਾਲਾਤ ਕਿੱਦਾਂ ਦੇ ਆ ਡੱਲੇਵਾਲ ਸਾਹਿਬ, ਕਿਉਂਕਿ 4 ਘੰਟੇ ਲਾ ਕੇ ਇੱਥੇ ਪਹੁੰਚੇ ਆ, ਹਾਲਾਤ ਕਿੱਦਾਂ ਦੇ ਰਸਤੇ 'ਚ ਕੋਈ ਦਿੱਕਤ ਤਾਂ ਨਹੀਂ ਹੋਈ?
ਹਾਲਾਤ ਤਾਂ ਅਚਾਨਕ ਪਤਾ ਹੀ ਹੈ ਵੀ ਜਿਹੜੇ ਹਾਲਾਤਾਂ ਦੇ ਵਿੱਚੋਂ ਅਸੀਂ ਆਏ ਆ, ਟਰੈਪ ਦੇ ਵਿੱਚ ਦੀ ਆਏ ਆ, ਹਾਲਾਤ ਤਾਂ ਨਾਜ਼ੁਕ ਨੇ ਸਿਹਤ ਦੇ, ਪਰ ਫਿਰ ਵੀ ਹੌਸਲਾ ਪੰਜਾਂ।